ਚਲੋ ਤੁਸੀਂ ਕਰੋ ਹੌਲੀ ਹੌਲੀ।
ਇਹ ਪੇਜ ਤੇ।
ਬਾਜਰਾ ਸੁਕਾਉਣੀ ਆਂ ਪਿਛਲੇ ਵਿਹੜੇ 'ਚ ਵੇ ਮੈਂ ਬਾਜਰਾ ਸੁਕਾਉਣੀ ਆਂ, ਬਾਜਰਾ ਤਾਂ ਖਾ ਗਏ ਮੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ
ਜ਼ੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ ਜ਼ੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ ਜ਼ੋਰ ਕੁੜੀਓ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ। ਓ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੇਲੀ, ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਮਿਲਦੇ।
ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ,
ਇੱਕ ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ। ਬਾਰੀ ਵਰਸੀ ਜਾਂਦੀ ਕੁੜੀਏ ਲਿਆਂਦਾ ਰੂੰ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੂੰ। ਦਿਨੇ ਤੇਰੀ ਮਾਂ ਲੜਦੀ, ਰਾਤੇ ਨੂੰ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੇ ਨੂੰ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ ਤੂੰ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ।
ਜਾਂਦੀ ਕੁੜੀਏ ਜਾਂਦੀ ਕੁੜੀਏ, ਤੁਰਦੀ ਪਿੱਛਾਂ ਨੂੰ ਜਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਵੀਂ ਪੀਂਘਾਂ ਪਾਈਆਂ ਨੀ ਗਿੱਧੇ 'ਚ ਕਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ 'ਚ ਕਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ 'ਚ ਕਮਾਲ ਮੱਚ ਗਈ।
ਨੱਚੀਆਂ ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ। ਕਦੀ ਹੱਸ ਵੇ ਮਨਾ, ਕਦੀ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ।
ਖੱਟ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਨੂੰ ਹੱਥ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ
ਹੱਥ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ
ਹੱਥ ਮਾਰ ਗਿਆ। ਜਿਹੀ ਬੱਦਲੀ ਨੀ ਬੱਦਲਾਂ ਚੋਂ ਨਿਕਲੀ, ਨਿੱਕੀ ਜਿਹੀ ਬੱਦਲੀ ਨੀ ਬੱਦਲਾਂ ਚੋਂ ਨਿਕਲੀ, ਕਿੱਥੇ ਜਾ ਕੇ
ਬਰਸੇਂਗੀ,
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਖੱਟ ਕੇ ਲਿਆਂਦਾ ਆੜੂ, ਕੁੜੀਆਂ ਐਸ਼ ਕਰਨ ਮੁੰਡੇ ਮਾਰਨ ਝਾੜੂ, ਕੁੜੀਆਂ ਐਸ਼ ਕਰਨ ਮੁੰਡੇ ਮਾਰਨ ਝਾੜੂ, ਕੁੜੀਆਂ ਐਸ਼ ਕਰਨ ਮੁੰਡੇ ਮਾਰਨ ਝਾੜੂ।
ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ। ਜਾਂ ਦਿਓਰਾਂ ਨੂੰ ਅੱਡ ਹੋ ਜਾਵੇ, ਜਾਂ ਕੰਧ ਵਾਲੇ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ,
ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ,
ਮੈਂ ਬੁਰੀ ਕਰੂੰਗੀ। ਨਾ ਭਾਬੀ ਨੇ ਮੈਂ ਕੰਧ ਕਰਾਉਣੀ, ਨਾ ਮੈਂ ਕਰਨੀ ਕੰਧ ਵੇ, ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਵੇ, ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ ਵੇ, ਤੂੰ ਗਲਗਲ ਵਰਗੀ ਮੈਨੂੰ ਬੜੀ ਪਸੰਦ।
ਲਵਾ ਦੇ ਵੇ ਤੂੰ ਸੋਨੇ ਦੇ ਸਿਤਾਰੇ, ਪੱਖੀ ਨੂੰ ਲਵਾ ਦੇ ਵੇ ਤੂੰ ਸੋਨੇ ਦੇ ਸਿਤਾਰੇ, ਵਿੱਚ ਮੜਾ ਦੇ ਵੇ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਮੈਨੂੰ ਝੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਮੈਨੂੰ ਝੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ।
ਹੋ ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਤਾਂ ਇੱਕ ਦੂਜੀ ਨੂੰ ਕਹਿੰਦੀ।
ਨੀ ਆ ਜਾ ਭਾਬੀ, ਹੋਏ ਹੋਏ ਆ ਜਾ ਭਾਬੀ, ਹੋਏ ਹੋਏ ਆ ਜਾ ਭਾਬੀ, ਝੂਟ ਲੈ ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਉਹ ਜੋੜੀ ਜਦ ਵੀ ਪੀਂਘ ਚੜ੍ਹਾਵੇ, ਉਹ ਨਾਲੇ ਗੀਤ ਸੱਜਣ ਦੇ ਗਾਵੇ। ਸਾਵਣ ਦਾ ਮੀਂਹ ਛਮ ਛਮ ਆਵੇ, ਉਹ ਕਰ ਗਿਆ ਪਾਣੀ ਪਾਣੀ ਡੋਰੀਆ, ਹੋਏ ਹੋਏ ਡੋਰੀਆ ਭਿੱਜ ਗਿਆ ਵੇ, ਤੈਂ ਚਾਦਰ ਨਾ ਤਾਣੀ, ਡੋਰੀਆ ਭਿੱਜ ਗਿਆ ਵੇ, ਤੈਂ ਚਾਦਰ ਨਾ ਤਾਣੀ। ਉਹ ਜਾ ਵੇ ਜਾ ਪਰਾਂ ਕੰਗ ਦਿਲਿਆ, ਉਹ ਤੈਥੋਂ ਸਾਡਾ ਦਿਲ ਨਾ ਖਿਲਿਆ। ਉਹ ਜੇ ਜਾਣਾ ਮੈਨੂੰ ਐਸਾ ਮਿਲਿਆ, ਤਾਂ ਲਾਵਾਂ ਮੂਲ ਨਾ ਲੈਂਦੀ। ਜਾ ਟੇਢੀ ਪਗੜੀ, ਹੋਏ ਹੋਏ ਟੇਢੀ ਪਗੜੀ ਵਾਲਿਆ, ਮੈਂ ਨਾ ਤੇਰੇ ਰਹਿੰਦੀ। ਜਾ ਟੇਢੀ ਪਗੜੀ ਵਾਲਿਆ, ਮੈਂ ਨਾ ਤੇਰੇ ਰਹਿੰਦੀ। ਜਾ ਸੂਹੇ ਚੀਰੇ ਵਾਲਿਆ, ਮੈਂ ਨਾ ਤੇਰੇ ਰਹਿੰਦੀ। ਜਾ ਟੇਢੀ ਪਗੜੀ ਵਾਲਿਆ, ਮੈਂ ਨਾ ਤੇਰੇ ਰਹਿੰਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ ਕੁੜੀਏ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈ ਏ ਧੀਏ, ਸਹੁਰੇ ਘਰ ਵਿੱਚ ਕਹਿਣ ਪਰਾਈ ਜਾਈ ਏ ਧੀਏ। ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈ ਏ ਧੀਏ, ਸਹੁਰੇ ਭੈਣ ਪਰਾਈ ਧੀਏ, ਜਾਈਏ ਧੀਏ, ਕਿਹੜੇ ਘਰ ਦੀ ਆਖਾਂ ਤੈਨੂੰ, ਕਿਹੜੇ ਘਰ ਦੀ ਆਖਾਂ ਤੈਨੂੰ, ਕੀ ਸਤਿਕਾਰ ਦਿਆਂ। ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ਬਾਜਰਾ ਸੁਕਾਉਣੀ ਆਂ ਪਿਛਲੇ ਵਿਹੜੇ 'ਚ ਵੇ ਮੈਂ ਬਾਜਰਾ ਸੁਕਾਉਣੀ ਆਂ, ਬਾਜਰਾ ਤਾਂ ਖਾ ਗਏ ਮੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ
ਜ਼ੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ ਜ਼ੋਰ ਕੁੜੀਓ, ਘੜਾ ਚੱਕ ਲੋ ਦੰਦਾਂ ਦੇ ਜ਼ੋਰ ਕੁੜੀਓ। ਸੌਣ ਮਹੀਨਾ ਦਿਨ ਤੀਆਂ ਦੇ,
ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋ ਬੰਤੋ ਹੋਈਆਂ ਇਕੱਠੀਆਂ।
ਓ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੇਲੀ, ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਮਿਲਦੇ। ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਪੈਣਗੇ। ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ। ਬਾਰੀ ਵਰਸੀ
ਜਾਂਦੀ ਕੁੜੀਏ
ਲਿਆਂਦਾ ਰੂੰ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੂੰ। ਦਿਨੇ ਤੇਰੀ ਮਾਂ ਲੜਦੀ,
ਰਾਤੀ ਨੂੰ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਨੂੰ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ ਤੂੰ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ ਤੂੰ।
ਖੱਟੀ ਚੁੰਨੀ ਲੈ ਕੇ
ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ।
ਆਉਂਦੀ ਕੁੜੀਏ ਜਾਂਦੀ ਕੁੜੀਏ, ਤੁਰਦੀ ਪਿਛਾਂਹ ਨੂੰ ਜਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਪੀਲੀਆਂ ਪੀਂਘਾਂ ਪਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ।
ਕੀ ਕਹਿਣਾ ਚਾਹੁੰਦੇ ਜੀ?
ਹਾਂ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵੰਤ ਲੋਟੇ ਹੈ। ਅਸੀਂ ਕਾਫੀ ਟਾਈਮ ਤੋਂ, ਯਾਨੀ ਕਿ ਅੱਜ ਸਾਡਾ 6ਵਾਂ ਤੀਆਂ ਦਾ ਪ੍ਰੋਗਰਾਮ ਹੈ। ਸੱਭਿਆਚਾਰ ਤੇ ਹੁੰਦਾ ਹਮੇਸ਼ਾ ਮੇਰਾ, ਜੋ ਸਾਡੀਆਂ ਭੈਣਾਂ ਆ ਕੇ ਰਲ ਮਿਲ ਕੇ ਅਸੀਂ ਕਰਦੇ ਹਾਂ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਇੰਨੀ ਦੂਰੋਂ ਦੂਰੋਂ ਮੇਰੀਆਂ ਭੈਣਾਂ ਆਈਆਂ ਨੇ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਕਹਿੰਦੀ ਹਾਂ ਕਿ ਹਰੇਕ ਸਾਲ ਪਰਮਾਤਮਾ ਕਰੇ ਕਿ ਅਸੀਂ ਹਰੇਕ ਸਾਲ ਇੱਦਾਂ ਹੀ ਇਕੱਠੇ ਹੋਈਏ ਤੇ ਇੱਦਾਂ ਹੀ ਤੀਆਂ ਦਾ ਪ੍ਰੋਗਰਾਮ ਕਰੀਏ। ਧੰਨਵਾਦ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਆਏ ਹੋ?
ਜੀ, ਮੈਂ ਬਲਜੀਤ ਕੌਰ ਝੂਟੀ, ਪਿੰਡ ਜਿਆਣ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਮੇਰੇ ਵੱਲੋਂ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਹੀ ਪਿਆਰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਸਪੈਸ਼ਲ ਤੌਰ ਤੇ ਆਪਣੇ ਜੱਸੀ ਭੈਣ ਜੀ, ਆਪਣੇ ਰਾਜਵੰਤ ਕੌਰ ਲੋਟੇ ਜੀ ਤੇ ਕੁਲਵਿੰਦਰ ਕਿਰਨ ਭੈਣ ਜੀ ਦੇ ਸੱਦੇ ਤੇ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ। ਤੀਆਂ ਦਾ ਪ੍ਰੋਗਰਾਮ ਆ ਸਰ, ਬਹੁਤ ਹੀ ਖੁਸ਼ੀ ਹੋਈ ਆ। ਖੁਸ਼ੀ ਇਸ ਕਰਕੇ ਹੋਈ ਆ ਕਿ ਅਸੀਂ ਇੱਕ ਵਾਰੀ ਫਿਰ ਤੋਂ ਆਪਣੇ ਸੱਭਿਆਚਾਰ ਦੇ ਨਾਲ ਜੁੜ ਰਹੇ ਹਾਂ, ਜੋ ਸਾਡੀ ਵਿਰਾਸਤ ਦਾ ਬਹੁਤ ਹੀ ਅਨਿੱਖੜਵਾਂ ਅੰਗ ਹੈ ਸਰ। ਬਹੁਤ ਖੁਸ਼ੀ ਹੋਈ ਆ ਇੱਥੇ ਆ ਕੇ ਸਾਰਿਆਂ ਨੂੰ ਮਿਲ ਕੇ ਤੇ ਨਾਲ ਹੀ ਨਾਲ ਅਸੀਂ ਇਸ ਨੂੰ ਸੁਰਜੀਤ ਕਰਨ ਦੇ ਲਈ ਸਵੇਰ ਦੀ ਘੋੜੀਆਂ, ਸੁਹਾਗ, ਲੋਕ ਗੀਤ ਵੀ ਸਰ ਸਾਰਿਆਂ ਨੇ ਇਕੱਠੇ ਹੋ ਕੇ ਗਾਏ ਆ। ਤੇ ਮੈਂ ਦੋ ਲਾਈਨਾਂ ਤੁਹਾਨੂੰ ਇੱਕ ਘੋੜੀ ਦੀਆਂ ਗਾ ਕੇ ਸੁਣਾਵਾਂਗੀ ਜੀ। ਜੀ, ਇਸ ਦੇ ਨਾਲ ਨਾਲ ਮੈਂ ਜ਼ਰੂਰ ਦੱਸਾਂਗੀ ਕਿ ਮੈਂ ਇੱਕ ਅਧਿਆਪਕਾ ਵੀ ਹਾਂ, ਇੱਕ ਲੇਖਿਕਾ ਵੀ ਹਾਂ ਤੇ ਇੱਕ ਐਂਕਰ ਵੀ ਹਾਂ ਜੀ। ਘੋੜੀ ਤਾਂ ਚੜ੍ਹਦਾ ਮੈਂ ਡਿਠਾ ਰਣਜੀਤ ਬਨਰਾ, ਦਾਦੀ ਨੂੰ ਸੀਸ ਨਿਵਾਈ ਕੇ, ਦਾਦੀ ਨੇ ਸੀਸਾਂ ਦਿੱਤੀਆਂ ਰਣਜੀਤ ਬਨਰਾ, ਜੀਵੇ ਜਵਾਨੀਆਂ ਮਾਣ ਓਏ। ਸੋ ਜੇ ਅਸੀਂ ਰਲ ਮਿਲ ਕੇ ਸਾਰੇ ਇਸ ਤਰ੍ਹਾਂ ਦੇ ਉਪਰਾਲੇ ਕਰੀਏ ਤਾਂ ਉਹ ਦਿਨ ਦੂਰ ਨਹੀਂ ਜਿੱਦਣ ਸਾਡੀਆਂ ਧੀਆਂ ਭੈਣਾਂ ਬਿਨਾਂ ਕਿਸੇ ਡਰ ਤੋਂ ਫਿਰ ਦੁਬਾਰਾ ਬੋਹੜਾਂ ਦੇ ਥੱਲੇ, ਪਿੱਪਲਾਂ ਦੇ ਥੱਲੇ ਫਿਰ ਪੀਂਘਾਂ ਪਾਉਣਗੀਆਂ, ਨਾਲ ਹੀ ਪੀਂਘਾਂ ਚੜਾਉਣਗੀਆਂ ਤੇ ਨਾਲ ਹੀ ਪੱਤੇ ਤੋੜ ਤੋੜ ਲਿਆਉਣਗੀਆਂ। ਇਸੇ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਨਾਮ ਜਸਵਿੰਦਰ ਕੌਰ ਜੱਸੀ ਹੈ ਤੇ ਮੈਂ ਜੋ ਰਾਜਵੰਤ ਭੈਣ ਨੇ ਉਪਰਾਲਾ ਕੀਤਾ ਹੈ ਤੀਆਂ ਦਾ, ਬਹੁਤ ਹੀ ਮਹਾਨ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਆਪਣੇ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅਸੀਂ ਆਪਣੇ ਵਿਰਸੇ ਨੂੰ ਹੀ ਭੁੱਲੀ ਜਾ ਰਹੇ ਹਾਂ, ਅਸੀਂ ਆਪਣੀ ਮਾਂ ਬੋਲੀ ਨੂੰ ਭੁੱਲੀ ਜਾ ਰਹੇ ਹਾਂ। ਜਿਹੜੀਆਂ ਅਸੀਂ ਇਹ ਬੋਲੀਆਂ ਪਾਉਂਦੇ ਹਾਂ, ਗਿੱਧੇ ਪਾਉਂਦੇ ਹਾਂ, ਇਹ ਸਾਡਾ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ। ਇਹਦੇ ਨਾਲ ਅਸੀਂ ਜੁੜ ਕੇ ਰਹਿਣਾ। ਦੇਖੋ, ਕੁੜੀਆਂ ਨੂੰ ਹਰ ਇੱਕ ਨੂੰ ਮਲਾਰ ਹੁੰਦਾ ਗਿੱਧੇ 'ਚ ਭੰਗੜੇ ਪਾਉਣ ਦਾ, ਨੱਚਣ ਦਾ, ਹਰ ਇੱਕ ਨੂੰ ਚਾਅ ਹੁੰਦਾ ਅਤੇ ਅੱਜ ਕੱਲ੍ਹ ਇਹ ਸਾਰਾ ਕੁਛ ਗੁੰਮ ਹੁੰਦਾ ਜਾ ਰਿਹਾ। ਪਹਿਲਾਂ ਜਿਹੜੀਆਂ ਸਮਾਂ ਸੀ, ਪਹਿਲਾ ਸਮਾਂ ਸੀ ਅਤੇ ਮਤਲਬ ਭਰਾ ਜਾਂਦੇ ਸੀ ਸਹੁਰੇ ਘਰ ਵਿੱਚ ਭੈਣ ਨੂੰ ਲੈਣ ਵਾਸਤੇ, 15 ਦਿਨ ਪਹਿਲਾਂ ਚਲੇ ਜਾਂਦੇ ਸੀ ਕਿ ਸਾਉਣ ਦਾ ਮਹੀਨਾ ਆ ਗਿਆ।
ਅਤੇ ਉਸ ਤੋਂ ਬਾਅਦ ਉਹਨਾਂ ਨੇ 15 ਦਿਨ ਲਗਾਤਾਰ ਤੀਆਂ ਦੇ ਵਿੱਚ ਜਾਣਾ, ਆਪਣੀ ਸਖੀਆਂ ਸਹੇਲੀਆਂ ਨਾਲ ਸਾਰੇ ਦੁੱਖ ਸੁੱਖ ਸਾਂਝੇ ਕਰਨੇ, ਗਿੱਧਾ ਪਾਉਣਾ, ਗੀਤ ਗਾਉਣੇ। ਇਹ ਸਾਡਾ ਇੱਕ ਸੱਭਿਆਚਾਰ ਸੀ। ਅੱਜ ਕੱਲ੍ਹ ਕੀ ਹੁੰਦਾ, ਅੱਜ ਕੱਲ੍ਹ ਅਸੀਂ ਇੱਕ ਹੋਟਲਾਂ ਦੇ ਵਿੱਚ ਇਹਨੂੰ ਇੱਕ ਮਨਾ ਲਿਆ, ਡੀਜੇ ਦੇ ਉੱਤੇ ਲਾ ਲਿਆ, ਲੇਕਿਨ ਜੋ ਅਸੀਂ ਬੋਲਣਾ ਸੀ ਉਹ ਅਸੀਂ ਭੁੱਲ ਗਏ ਹਾਂ ਕਿ ਅਸੀਂ ਆਹ ਗੀਤ ਇਸ ਤਰ੍ਹਾਂ ਬੋਲਦੇ ਸੀ, ਚਰਖੇ ਵਗੈਰਾ, ਚੱਕੀਆਂ 'ਤੇ, ਇਹ ਸਾਰਾ ਕੁਛ ਅਸੀਂ ਭੁੱਲਦੇ ਜਾ ਰਹੇ ਹਾਂ। ਇਹ ਇੱਕ ਉਪਰਾਲਾ ਹੈ ਜਿਹੜੇ ਤੀਆਂ ਦੇ ਮੇਲੇ ਲਗਾਉਣਾ, ਇਹ ਉਪਰਾਲਾ ਸਾਡਾ ਕਿ ਅਸੀਂ ਸੱਭਿਆਚਾਰ ਨਾਲ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਵੀ ਅਸੀਂ ਜੋੜ ਕੇ ਰੱਖੀਏ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਅਸੀਂ ਤਾਂ ਚਲੋ ਜੁੜੇ ਹੋਏ ਹਾਂ, ਅਤੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹਨੂੰ ਜੋੜ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਮਤਲਬ ਸੱਸਾਂ 'ਤੇ ਬੋਲੀਆਂ ਪਾਉਂਦੇ ਸੀ, ਦੇਵਰਾਂ 'ਤੇ, ਉਹ ਆਪਣੇ ਮਨ ਦਾ ਜਿਹੜਾ ਸੀ ਗੁਬਾਰ ਇੰਝ ਕੱਢਦੇ ਸੀ, ਜਿਵੇਂ ਕਹਿੰਦੇ ਸੱਸ ਲੇਟੀ ਹੁੰਦੀ ਸੀ ਅਤੇ ਨੂੰਹ 'ਤੇ ਨਾ ਉਹ ਕਰਦੇ ਹੁੰਦੇ ਸੀ, ਮਤਲਬ ਨੂੰਹ ਨੂੰ ਉਹਨੇ ਤਸੀਹੇ ਦੇਣੇ ਕਿ ਗਾਲਾਂ ਕੱਢਦੇ ਹੁੰਦੇ ਸੀ, ਝਿੜਕਾਂ ਦਿੰਦੇ ਹੁੰਦੇ ਸੀ।
ਤਸੀਹੇ ਦੇਣੇ, ਗਾਲਾਂ ਕੱਢਦੇ
ਫਿਰ ਉਹਨੇ ਵੀ ਐਂ ਮਨ ਮਨ ਦੇ ਵਿੱਚ ਕਹਿ ਦੇਣਾ, ਆਪ ਸੱਸੂ ਮੰਜੀ ਲੇਟਦੀ ਸਾਨੂੰ ਮਾਰਦੀ ਚੱਕੀ ਵੱਲ ਸੈਣਤਾ, ਆਪ ਸੱਸੂ ਮੰਜੇ ਲੇਟਦੀ ਸਾਨੂੰ ਮਾਰਦੀ ਚੱਕੀ ਵੱਲ ਸੈਣਤਾ, ਆਪ ਸੱਸੂ ਮੰਜੇ ਲੇਟਦੀ।
ਮੰਜੇ ਤੇ
ਇਸ ਤਰ੍ਹਾਂ ਆਪਣੇ ਮਾਹੀਏ 'ਤੇ ਵੀ ਕੱਢਦੀਆਂ ਸੀ, ਆਪਣੇ ਮਨ ਦੀ ਭੜਾਸ ਕੱਢਦੀਆਂ ਸੀ ਬੋਲੀਆਂ ਰਾਹੀਂ, ਗੀਤਾਂ ਰਾਹੀਂ, ਕਿਉਂਕਿ ਉਹ ਕਿਸੇ ਨੂੰ ਕਹਿ ਨਹੀਂ ਸਕਦੀਆਂ ਸੀ। ਜਿਹੜੀ ਮਨ ਦੀ ਭੜਾਸ ਉਹ ਸਿਰਫ ਇੱਕ ਬੋਲੀਆਂ ਗਿੱਧੇ ਰਾਹੀਂ ਦੂਰ ਕਰਦੀਆਂ ਸੀ। ਸੋ ਬਹੁਤ ਵਧੀਆ ਉਪਰਾਲਾ ਹੈ ਅਤੇ ਜਿਹੜੇ ਅਸੀਂ ਤੀਆਂ ਦੇ ਤਿਉਹਾਰ ਇਸ ਤਰ੍ਹਾਂ ਮਨਾ ਰਹੇ ਹਾਂ ਅਤੇ ਅਸੀਂ ਘਰਦਿਆਂ ਨੂੰ ਵੀ, ਆਉਣ ਵਾਲੀ ਪੀੜ੍ਹੀ ਨੂੰ ਇਸ ਲਈ ਉਤਸ਼ਾਹਿਤ ਕਰਦੇ ਹਾਂ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਕੁਲਵਿੰਦਰ ਕਿਰਨ। ਅੱਜ ਪੰਜਾਬੀ ਭਵਨ ਵਿੱਚ ਤੀਆਂ ਦਾ ਤਿਉਹਾਰ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਦੂਰੋਂ ਦੂਰੋਂ ਸ਼ਹਿਰਾਂ ਤੋਂ ਸਾਰੇ ਹਿੱਸਾ ਲੈਣ ਆਈਆਂ ਨੇ ਮੇਰੀਆਂ ਭੈਣਾਂ, ਬਹੁਤ ਸੱਜ ਧੱਜ ਕੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਇਹ ਕੁੜੀਆਂ ਲਈ ਸਜਣ ਧਜਣ ਦਾ ਤਿਉਹਾਰ ਹੈ, ਇਸ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ ਅਤੇ ਆਪਣੇ ਦਿਲ ਦੀ ਭੜਾਸ ਬੋਲੀਆਂ ਪਾ ਕੇ ਕੱਢਦੀਆਂ ਨੇ ਕੁੜੀਆਂ, ਅਤੇ ਇਹ ਵੀ ਬਹੁਤ ਵਧੀਆ ਹੈ, ਉਹਨਾਂ ਦਾ ਮਨ ਸ਼ਾਂਤ ਹੁੰਦਾ ਅਤੇ ਨਾਲ ਦੀ ਨਾਲ ਅਸੀਂ ਆਪਣੇ ਛੋਟੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਦੇ ਹਾਂ, ਆਪਣੇ ਵਿਰਸੇ ਨਾਲ ਜੋੜਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਬੋਲੀਆਂ ਪਾ ਕੇ ਭੜਾਸ ਕਿਉਂ ਕੱਢਣੀ ਹੈ?
ਬੋਲੀਆਂ ਪਾ ਕੇ ਭੜਾਸ ਕੱਢਦੇ ਜੋ ਅੰਦਰ ਨਹੀਂ ਕੁਛ ਕਹਿ ਸਕਦੇ। ਅਤੇ ਇੱਕ ਕੋਸ਼ਿਸ਼ ਹੋਰ ਵੀ ਹੈ ਵੀ ਜਿਹੜੀਆਂ ਅੱਗੇ ਸੱਸ ਦੇ ਵਿਰੁੱਧ ਬੋਲੀਆਂ ਪਾਉਂਦੇ ਸੀ, ਅਸੀਂ ਕਹਿੰਦੇ ਵੀ ਹੁਣ ਚੰਗੀਆਂ ਬੋਲੀਆਂ ਪਾਓ, ਸੱਸਾਂ ਦੇ ਨਾਲ ਮਿਲਣ ਜੁਲਣ ਰਹਿਣ ਵਾਲੀਆਂ। ਇੱਕ ਬੋਲੀ ਮੈਂ ਤੁਹਾਨੂੰ ਪਾ ਕੇ ਸੁਣਾਉਂਦੀ ਕਿ ਮਾਵਾਂ ਸੱਸਾਂ ਦੀ ਨਾ ਨਿੰਦਿਆ ਕਰੋ, ਇਹ ਤਾਂ ਸਾਰੀ ਉਮਰ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਇਸ ਤਰ੍ਹਾਂ ਦੀਆਂ ਬੋਲੀਆਂ ਸਾਨੂੰ ਆਪਣੀਆਂ ਹੋਰ ਜੋੜਨੀਆਂ ਹੋਣਗੀਆਂ। ਜਿਹੜੀਆਂ ਪੁਰਾਤਨ ਆਪਾਂ ਬੋਲੀਆਂ ਪਾਉਂਦੇ, ਉਹ ਵੀ ਕਿਸੇ ਨੇ ਜੋੜੀਆਂ ਸੀ। ਹੁਣ ਆਪਾਂ ਰਲ ਮਿਲ ਕੇ ਰਹਿਣ ਵਾਲੀਆਂ ਕੁਛ ਬੋਲੀਆਂ ਜੋੜਾਂਗੇ ਅਤੇ ਤਾਂ ਕਿ ਸਾਡਾ ਸਮਾਜ ਵਧੀਆ ਖੁਸ਼ੀ ਖੁਸ਼ੀ ਰਹਿ ਸਕੇ। ਧੰਨਵਾਦ ਜੀ।
ਇੱਕ ਫਿਲਮ ਆਈ ਸੀ ਜੀ, ਸੱਸ ਕੁੱਟਣੀ ਸੱਸ ਕੁੱਟਣੀ ਸੰਦੂਕਾਂ ਵਿੱਚ।
ਹਾਂਜੀ ਹਾਂਜੀ।
ਇਹ ਬੋਲੀ ਦੇ ਉੱਤੇ ਤੁਹਾਨੂੰ ਕੀ ਲੱਗਦਾ ਜੀ, ਬੋਲੀ ਸਹੀ ਸੀ?
ਨਹੀਂ ਜੀ, ਇਹ ਸਹੀ ਨਹੀਂ ਸੀ ਜੀ, ਇਹ ਤਾਂ ਕੁੜੱਤਣ ਭਰੀ ਹੈ, ਇਹ ਤਾਂ ਕੁੜੱਤਣ ਭਰੀ ਹੈ।
ਕਿਉਂ ਸਹੀ ਨਹੀਂ ਸੀ ਜੀ?
ਕਿਉਂ ਸੱਸ ਨੂੰ ਕਾਹਤੇ ਕੁੱਟਣਾ? ਹਾਂ, ਸਾਡਾ ਸੱਭਿਆਚਾਰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਬੋਲੀ ਅਲੱਗ ਆ, ਚਲੋ ਕੋਈ ਗੱਲ ਨਹੀਂ, ਬੋਲੀ ਵੀ ਹੈ, ਗਾਣੇ ਵੀ ਹੈ। ਨਿਰੰਜਣਾ ਸੱਸ ਕੁੱਟਣੀ, ਨਿੰਮ ਦਾ ਬੇਲ ਨਾ ਲਿਆਵੀਂ, ਬੜੇ ਇੱਦਾਂ ਦੇ ਗਾਣੇ ਵੀ ਆਏ ਨੇ, ਘੋਟ ਨਾ ਲਿਆਵੀਂ, ਅਮਰ ਨੂਰੀ ਦਾ। ਇਹ ਤਾਂ ਸਿੱਠਣੀਆਂ ਨੇ ਜਾਂ ਗੀਤ ਨੇ, ਗੀਤਾਂ ਵਿੱਚ ਅਸਲ 'ਚ ਤਾਂ ਇਹ ਕਦੇ ਵੀ ਨਹੀਂ ਹੁੰਦਾ।
ਅਸਲ 'ਚ ਕਿਤੇ ਸੱਸ ਨੂੰ ਕੁੱਟਿਆ ਨਹੀਂ ਜਾਂਦਾ।
ਨਹੀਂ, ਫਿਲਮ 'ਚ ਤਾਂ ਕੁੱਟਿਆ ਗਿਆ ਸੀ।
ਉਹ 'ਚ ਕੁੱਟਿਆ, ਫਿਲਮ ਅਲੱਗ ਗੱਲ ਹੈ ਜੀ, ਫਿਲਮ ਅਲੱਗ ਗੱਲ ਹੈ, ਹਕੀਕਤ ਹੈ ਜਿਹੜੀ ਉਹ ਅਲੱਗ ਗੱਲ ਹੈ। ਧੰਨਵਾਦ।
ਕੀ ਕਹਿਣਾ ਚਾਹੁੰਦੇ ਜੀ ਅੱਜ ਤੁਸੀਂ ਤੀਆਂ ਦੇ ਤਿਉਹਾਰ ਦੇ ਉੱਤੇ ਆਏ ਹੋ?
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਚੰਗਾ ਲੱਗਿਆ ਜੀ, ਅੱਜ ਪੰਜਾਬੀ ਭਵਨ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਹੀ ਜ਼ਰੂਰਤ ਹੈ ਇਸ ਸੱਭਿਆਚਾਰ ਦੀ, ਕਿਉਂਕਿ ਸੱਭਿਆਚਾਰ ਨੂੰ, ਸਾਡੇ ਵਿਰਸੇ ਨੂੰ ਜਿਹੜੇ ਲੋਕ ਆ ਭੁੱਲਦੇ ਜਾਂਦੇ ਨੇ ਅਤੇ ਪੰਜਾਬੀ ਜਿਹੜਾ ਪਹਿਰਾਵਾ ਵੀ ਜਿਹੜਾ ਬਹੁਤ ਹੀ ਵਧੀਆ ਆ। ਜੇ ਮਤਲਬ ਦੁਬਾਰਾ ਤੋਂ ਪੰਜਾਬੀ ਪਹਿਰਾਵਾ ਵੈਸੇ ਤਾਂ ਆਇਆ ਹੀ ਹੋਇਆ, ਪਰ ਅੱਜ ਕੱਲ੍ਹ ਵੈਸਟਰਨ ਜ਼ਿਆਦਾ ਚੱਲ ਪਿਆ ਹੈਗਾ ਵਾ। ਅਤੇ ਬੇਸ਼ੱਕ ਸਾਡੀਆਂ ਤੀਆਂ ਨੇ ਅੱਜ ਜਿਹੜੇ ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਤੇ ਸਿਮਟ ਕੇ ਰਹਿ ਰਹਿ ਗਈਆਂ ਨੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਇਸ ਸੱਭਿਆਚਾਰ ਨੂੰ ਬਚਾਇਆ ਜਾ ਸਕੇ। ਅੱਜ ਅਸੀਂ ਸਾਰੀਆਂ ਸਹੇਲੀਆਂ, ਜਸਵਿੰਦਰ ਕੌਰ ਜੱਸੀ, ਸਮਨਜੀਤ ਧੀਮਾਨ, ਸਾਡੀ ਬਲਜੀਤ ਕੌਰ ਝੂਟੀ, ਸਾਡੀ ਮੈਡਮ, ਸਾਡੇ ਮੈਡਮ ਕਿਰਨ, ਅਸੀਂ ਸਾਰੇ ਜਣੇ ਅੱਜ ਇਕੱਠੇ ਹੋਏ ਹਾਂ ਅਤੇ ਤੀਆਂ ਦੇ ਤਿਉਹਾਰ ਮਨਾ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ। ਮੈਂ ਦੋ ਚਾਰ ਚੰਦ ਲਾਈਨਾਂ ਜਿਹੜੀਆਂ, ਮੈਂ ਲੇਖਿਕਾ ਵਾਂ ਇੱਕ, ਅਤੇ ਮੈਂ ਦੋ ਚਾਰ ਚੰਦ ਲਾਈਨਾਂ ਜਿਹੜੀਆਂ ਤੁਹਾਨੂੰ ਆਪਣੀ ਕਵਿਤਾ ਦੀਆਂ ਸੁਣਾਉਂਗੀ। ਤੀਆਂ ਦਾ ਤਿਉਹਾਰ ਮਨਾਉਂਦੀਆਂ ਕੁੜੀਆਂ, ਸੱਜ ਵਿਆਹੀਆਂ ਆਉਂਦੀਆਂ ਕੁੜੀਆਂ, ਖੁਸ਼ੀਆਂ ਨਾਲ ਲਿਆਉਂਦੀਆਂ ਕੁੜੀਆਂ, ਸਹੇਲੀਆਂ ਤਾਈਂ ਬੁਲਾਉਂਦੀਆਂ ਕੁੜੀਆਂ, ਹੱਥਾਂ 'ਤੇ ਮਹਿੰਦੀ ਲਾਉਂਦੀਆਂ ਕੁੜੀਆਂ, ਅੱਖਾਂ 'ਚ ਸੁਰਮਾ ਪਾਉਂਦੀਆਂ ਕੁੜੀਆਂ, ਚੂੜੀਆਂ ਵੀ ਚੜ੍ਹਾਉਂਦੀਆਂ ਕੁੜੀਆਂ, ਲਾਲ ਪਰਾਂਦੇ ਪਾਉਂਦੀਆਂ ਕੁੜੀਆਂ, ਗਿੱਟਿਆਂ ਤੱਕ ਲਿਆਉਂਦੀਆਂ ਕੁੜੀਆਂ। ਬਹੁਤ ਹੀ ਵਧੀਆ ਸਾਨੂੰ ਅੱਜ ਲੱਗਿਆ ਕਿ ਸਾਰੀਆਂ ਸਹੇਲੀਆਂ ਅਸੀਂ ਇਕੱਠੀਆਂ ਹੋਈਆਂ। ਇਹੋ ਜਿਹੇ ਉਪਰਾਲੇ ਕਰਨ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ। ਸਾਡੇ ਬੱਚਿਆਂ ਨੂੰ ਜਿਹੜਾ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨਾ ਬਹੁਤ ਹੀ ਜ਼ਰੂਰੀ ਹੈ। ਜਿਨ੍ਹਾਂ ਨੇ ਵੀ ਇਹ ਜੋ ਵੀ ਲੋਕ ਇਹ ਉਪਰਾਲੇ ਕਰਦੇ ਨੇ ਅਤੇ ਉਹ ਬਹੁਤ ਹੀ ਵਧੀਆ ਕਰਦੇ ਨੇ। ਅੱਜ ਸਾਡੀ ਮੈਡਮ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਮੈਡਮ ਰਾਜਵੰਤ ਕੌਰ ਜੀ, ਇਹਨਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ, ਇਹਨਾਂ ਦੇ ਮੈਡਮ ਦਾ, ਕਿ ਜਿਨ੍ਹਾਂ ਨੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹਿਆ ਅਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਇੱਥੇ ਪੰਜਾਬੀ ਭਵਨ ਵਿੱਚ ਤੀਆਂ ਦੇ ਤਿਉਹਾਰ ਮਨਾਉਣ ਲਈ ਸਾਰੇ ਪਹੁੰਚੇ ਹੋਏ ਹਾਂ। ਸਾਡੇ ਤਜਿੰਦਰ ਸਰ ਬਿਰਦੀ ਜੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਰਦੇ ਰਹਿੰਦੇ ਨੇ। ਤੀਆਂ ਤੀਜ ਦੀਆਂ, ਇਹ ਧੀਆਂ ਦਾ ਤਿਉਹਾਰ ਹੈ, ਅਸੀਂ ਸਾਰੇ ਅੱਜ ਰਲ ਮਿਲ ਕੇ ਮਨਾ ਰਹੇ ਹਾਂ। ਸਾਡੇ ਰਾਜਵੰਤ ਮੈਮ, ਰਾਜਵੰਤ ਕੌਰ ਲੋਟੇ ਜੀ, ਉਹ ਵੀ ਉਹਨਾਂ ਦਾ ਇਹ ਛੇਵਾਂ ਉਪਰਾਲਾ ਵਾ। ਅਸੀਂ ਸਾਰੇ ਸਾਹਿਤਕਾਰ, ਮੈਂ ਕਵਲਜੀਤ ਕੌਰ ਆਂਡਲੂ, ਬਲਜੀਤ ਝੂਟੀ ਜੀ, ਦੀਪ ਲੁਧਿਆਣਵੀ ਜੀ, ਇਹ ਸਾਰੇ ਅਸੀਂ ਜਿਹੜੇ ਕਲਾਕਾਰ ਇੱਥੇ ਇਸੇ ਕਰਕੇ ਇਕੱਠੇ ਹੋਏ ਹਾਂ ਕਿ ਅਸੀਂ ਆਪਣੇ ਸੱਭਿਆਚਾਰ, ਜਿਹੜਾ ਸਾਡਾ ਵਿਰਸਾ, ਅਮੀਰ ਵਿਰਸਾ ਵਾ, ਪੰਜਾਬੀ ਵਿਰਸਾ, ਉਹਨੂੰ ਲੋਕ ਭੁੱਲਦੇ ਜਾ ਰਹੇ ਨੇ, ਤਾਂ ਕਿ ਅਸੀਂ ਉਹਨੂੰ ਵਾਪਸ ਲੈ ਕੇ ਆਈਏ ਅਤੇ ਬੱਚੇ ਜਿਹੜੇ ਸਾਡੇ ਡੀਜੇ 'ਤੇ ਨੱਚਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਕੇ ਤੀਆਂ ਅਸਲ ਵਿੱਚ ਹੁੰਦੀਆਂ ਕੀ ਨੇ, ਉਹਨਾਂ ਤੋਂ ਜਾਣੂ ਕਰਵਾਈਏ ਅਤੇ ਅਸੀਂ ਆਪਣਾ ਜਿਹੜਾ ਅਮੀਰ ਵਿਰਸਾ ਵਾ ਉਹਨੂੰ ਹੋਰ ਵੀ ਅੱਗੇ ਲੈ ਕੇ ਜਾਈਏ। ਧੰਨਵਾਦ ਜੀ।